ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਇਸ ਵਾਰ ਜਿਹੜੀਆਂ ਅਗੇਤੀਆਂ ਤਰੀਕਾਂ ਮਿਲ ਗਈਆਂ ਅਲੱਗ-ਅਲੱਗ ਜ਼ੋਨ ਨੂੰ, ਤਾਂ ਕਿਸਾਨ ਵੀਰ ਜਿਹੜੇ ਹੈਗੇ ਆ ਝੋਨੇ ਦੀ ਲਵਾਈ ਕਰ ਰਹੇ ਆ, ਕਿਤੇ ਹੋ ਰਹੀ ਆ ਤੇ ਕਈ ਕਿਸਾਨ ਵੀਰ ਤਿਆਰੀ ਕਰ ਰਹੇ ਆ ਤੇ ਕਈ ਕਿਸਾਨ ਵੀਰਾਂ ਦੀ ਜਿਹੜੀ ਆ ਅਜੇ ਤੱਕ ਪਨੀਰੀ ਤਿਆਰ ਨਹੀਂ ਹੋਈ ਕਾਫੀ ਮਿਹਨਤ ਕਰਨ ਦੇ ਬਾਵਜੂਦ। ਸੋ ਅੱਜ ਦੀ ਵੀਡੀਓ ਦੇ ਵਿੱਚ ਉਹਦੇ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਦੇ ਵਿੱਚ ਜਿਹੜੀ ਤੁਸੀਂ ਪਨੀਰੀ ਦੇਖ ਰਹੇ ਹੋ, ਇਹ ਆਪਣੀ ਚੌਦਾਂ ਸੌ ਇੱਕ ਮੁੱਛਲ ਦੀ ਪਨੀਰੀ ਆ, ਅੱਜ ਪੱਚੀ ਦਿਨ ਦੀ ਹੋ ਗਈ ਤੇ ਆਪਾਂ ਨੇ ਤੁਹਾਨੂੰ ਕਿਹਾ ਸੀ ਵੀ ਪੱਚੀ ਦਿਨਾਂ ਦੇ ਵਿੱਚ ਆਪਾਂ ਤਿਆਰ ਕਰ ਦਿਆਂਗੇ। ਕੋਈ ਇਹਦੇ ਵਿੱਚ ਚੂਰਨ ਮਸਾਲੇ ਨਹੀਂ ਪਾਏ ਆਪਾਂ ਨੇ, ਜੋ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ ਉਹੀ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ। ਅਦਰਵਾਈਜ਼ ਜੋ ਕੋਈ ਗਰੋਥ ਪ੍ਰਮੋਟਰ ਹੈ ਜਾਂ ਆਪਾਂ ਕੋਈ ਐਡ ਨਹੀਂ ਕਰਦੇ, ਨਾ ਅਸੀਂ ਕਿਸੇ ਤੋਂ ਪੈਸਾ ਲਿਆ ਕਦੇ ਤੇ ਨਾ ਹੀ ਅਸੀਂ ਪੈਸਾ ਲੈ ਕੇ ਕੰਮ ਕਰਦੇ। ਜੋ ਸਹੀ ਸਿਫਾਰਿਸ਼ ਹੈ, ਜੋ ਸਹੀ ਜਾਣਕਾਰੀ ਆ, ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਚੌਦਾਂ ਸੌ ਇੱਕ ਮੁੱਛਲ ਦੀ ਇਹ ਪਨੀਰੀ, ਤੇਰਾਂ ਮਈ ਦੀ ਇਹਦੀ ਬਿਜਾਈ ਕਰੀ ਸੀ ਆਪਾਂ ਤੇ ਜੂਨ ਦੀ ਅੱਜ ਸੱਤ ਤਰੀਕ ਹੋ ਗਈ। ਪੱਚੀ ਦਿਨ ਦੀ ਪਨੀਰੀ ਆਪਾਂ ਨੇ ਤਿਆਰ ਕਰਤੀ। ਕੋਈ ਇਹਦੇ ਤੇ ਐਕਸਟਰਾ ਓਨਰੀ ਆਪਾਂ ਨੇ ਖਰਚਾ ਨਹੀਂ ਕਰਿਆ। ਪਾਣੀ ਸਮੇਂ-ਸਮੇਂ ਤੇ ਦਿੰਦੇ ਰਹੇ ਜਦੋਂ ਲੋੜ ਹੈ ਫਸਲ ਨੂੰ। ਸਪਰੇਅ ਕਰੀ ਆਪਾਂ ਨੇ ਲੋਹੇ ਦੀ, ਉੱਨੀ ਪਰਸੈਂਟ ਵਾਲਾ ਆਪਾਂ ਨੇ ਲੋਹਾ ਲਿਆ ਔਰ ਜਿਹੜੀ ਸਪਰੇਅ ਕਰੀ ਆ ਉਸ ਤੋਂ ਬਾਅਦ ਜ਼ਿੰਕ ਇੱਕੀ ਪਰਸੈਂਟ ਔਰ ਨਾਲ ਕਲੀ ਵਾਲਾ ਪਾਣੀ। ਤਾਂ ਤੁਹਾਡੇ ਸਾਹਮਣੇ ਸ਼ਾਨਦਾਰ ਖੜੀ ਆ ਨਾ, ਬਿਲਕੁਲ ਹਰੀ ਭਰੀ ਪਨੀਰੀ, ਬਿਲਕੁਲ ਸਹੀ ਗਰੋਥ ਇਹਦੀ ਹੋਈ ਆ। ਤਾਂ ਹੁਣ ਆਪਾਂ ਨੇ ਜਿੱਥੇ ਕਿਸਾਨ ਵੀਰਾਂ ਦੀਆਂ ਪਨੀਰੀਆਂ ਅੜ ਗਈਆਂ ਨੇ, ਉੱਥੇ ਕੀ ਕਰਨਾ ਕਿਸਾਨ ਵੀਰੋ? ਸਭ ਤੋਂ ਜ਼ਰੂਰੀ ਗੱਲ ਇਹ ਹੈਗੀ ਆ, ਜਦੋਂ ਕੋਈ ਆਪਾਂ ਨਦੀਨ ਨਾਸ਼ਕ ਵਰਤਦੇ ਹਾਂ, ਜਦੋਂ ਆਪਣਾ ਕੋਈ ਨਦੀਨ ਹੋ ਜਾਂਦੇ ਆ ਪਨੀਰ ਦੇ ਵਿੱਚ, ਤਾਂ ਚੌਵੀ ਤੋਂ ਛੱਤੀ ਘੰਟੇ ਬਾਅਦ ਜਿਹੜਾ ਹੈਗਾ ਪਾਣੀ ਉਹਨੂੰ ਆਪਾਂ ਦੇਣਾ। ਉਸ ਤੋਂ ਬਾਅਦ ਚੌਥੇ ਪੰਜਵੇਂ ਦਿਨ ਜਿਹੜੀ ਹੈਗਾ ਉਹਨੂੰ ਜ਼ਿੰਕ ਇੱਕੀ ਪਰਸੈਂਟ ਵਾਲੀ ਅਤੇ ਨਾਲ ਕਲੀ ਵਾਲਾ ਪਾਣੀ। ਇੱਕੀ ਪਰਸੈਂਟ ਵਾਲੀ ਜ਼ਿੰਕ ਜਿਹੜੀ ਹੈਗੀ ਆ ਉਹ ਕਿੱਲੋ ਦਾ ਕੱਪ ਵਰਤ ਸਕਣੇ ਆ, ਨਾਲ ਅੱਧਾ ਕਿੱਲੋ ਡਲੇ ਵਾਲੀ ਕਲੀ ਦਾ ਪਾਣੀ। ਜਿੰਨੀ ਤੁਹਾਡੀ ਜਗ੍ਹਾ ਹੈਗੀ ਆ ਉਹਦੇ ਹਿਸਾਬ ਨਾਲ ਆਪਾਂ ਉਹਦੀ ਵੰਡ ਕਰ ਲੈਣੀ ਆ। ਹੋਰ ਕੋਈ ਮਹਿੰਗੇ ਗਰੋਥ ਪ੍ਰਮੋਟਰ ਵਰਤਣ ਦੀ ਲੋੜ ਨਹੀਂ ਹੈਗੀ। ਜਦੋਂ ਬੂਟੇ ਜਿਹੜੇ ਹੁੰਦੇ ਆ ਆਪਣੇ ਚਿੱਟੀਆਂ ਨੋਕਾਂ ਹੋ ਜਾਂਦੀਆਂ, ਚਿੱਟੀਆਂ ਤੋਂ ਬਾਅਦ ਪੀਲੇ ਹੋ ਜਾਂਦੇ ਆ, ਤਾਂ ਉਹ ਅਮੂਮਨ ਲੋਹੇ ਦੀ ਘਾਟ ਹੁੰਦੀ ਆ। ਅਤੇ ਜਦੋਂ ਪੱਤੇ ਜਿਹੜੇ ਜੰਗਾਲੇ ਜਿਹੇ ਹੋ ਜਾਂਦੇ ਆ, ਉਹ ਜਿਹੜੀ ਹੈਗੀ ਆ ਜ਼ਿੰਕ ਤੱਤ ਦੀ ਘਾਟ ਹੁੰਦੀ ਆ। ਇਹ ਦੋ ਡੈਫੀਸ਼ੈਂਸੀਆਂ ਜਿਹੜੀ ਕਮੀਆਂ ਹੁੰਦੀਆਂ ਨੇ ਖਾਸ ਕਰਕੇ ਆਉਂਦੀਆਂ। ਅਤੇ ਆਪਾਂ ਜਿਹੜੇ ਹੈਗੇ ਆ ਇੱਕ ਵਾਰ ਕੋਈ ਮੋਨੋ ਕਰ ਰਿਹਾ, ਕੋਈ ਫਾਈਵ ਜੀ ਕਰ ਰਹੇ ਆ, ਅਲੱਗ-ਅਲੱਗ ਚੈਨਲਾਂ 'ਤੇ। ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਆ, ਉਹ ਤੁਹਾਡੇ ਨਾਲ ਸਹੀ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਕਾਫੀ ਦਿਨਾਂ ਤੋਂ ਮੈਂ ਜਿਹੜਾ ਹੈਗਾ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਬਿਜੀ ਸੀਗਾ। ਜਿਹੜੇ ਕਿਸਾਨ ਵੀਰਾਂ ਦੇ ਡੀ ਐਮ ਆਉਂਦੇ ਆ ਜਾਂ ਈਮੇਲਾਂ ਆਉਂਦੀਆਂ ਜਾਂ ਕੋਈ ਸਿੱਧਾ ਡਾਇਰੈਕਟ ਫੋਨ ਕਾਲ ਆਉਂਦਾ, ਤਾਂ ਆਪਾਂ ਸਮੇਂ-ਸਮੇਂ 'ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹੈਗੇ ਆ। ਤਾਂ ਇਹ ਪੱਚੀ ਦਿਨ ਦੀ ਪਨੀਰੀ ਆਪਾਂ ਨੇ ਤਿਆਰ ਕਰਤੀ। ਸੋ ਅੱਜ ਕੱਲ੍ਹ ਜਿਹੜਾ ਹੈਗਾ ਜ਼ਮੀਨ ਦੀ ਵਾਹੀ ਕਰਾਂਗੇ, ਕਿਉਂਕਿ ਪੰਜ ਚਾਰ ਦਿਨ ਪਹਿਲਾਂ ਇੱਕ ਭਰਵੀਂ ਬਾਰਿਸ਼ ਹੋਈ ਆ, ਜਿਹਦੇ ਚਲਦੇ ਵਾਹਣ ਸਾਰੇ ਗਿੱਲੇ ਹੋ ਗਏ ਸੀ। ਤਾਂ ਪੱਚੀ ਤੋਂ ਤੀਹ ਦਿਨ ਦੀ ਜਿਹੜੀ ਹੈਗੀ ਆ ਪਨੀਰੀ ਆਪਾਂ ਲਾਵਾਂਗੇ। ਪੱਚੀ ਦਿਨ ਦੀ ਤਾਂ ਅੱਜ ਹੋਊਗੀ, ਤੀਹ ਦਿਨ ਦੇ ਕਰੀਬ ਕਰੀਬ ਜਿਹੜੀ ਹੈਗੀ ਆ ਬਾਸਮਤੀ ਦੀ ਪਨੀਰੀ ਜਿਹੜੀ ਹੈਗੀ ਆ ਉਹ ਲਾਉਣੀ ਚਾਹੀਦੀ ਆ। ਸੋ ਉਮੀਦ ਹੈ ਤੁਹਾਨੂੰ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕਿਸੇ ਦਾ ਸਵਾਲ ਹੁੰਦਾ ਤਾਂ ਉਹ ਮੈਨੂੰ ਡੀ ਐਮ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠੱਤਰ ਜ਼ੀਰੋ ਇੱਕੀ ਬਿਆਲੀ।